ਇਧਰੋਂ ਆਪਾਂ ਆਏ ਸੀ ਤੇ ਇਹ ਆ ਜੀ ਸੋਲਨ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਸਪਰੂਨ ਸੋਲਨ। ਤੇ ਇੱਥੇ ਆਪਾਂ ਰਾਤ ਟਿਕੇ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਚੜ੍ਹਦੀ ਕਲਾ ਜੀ, ਮੇਰਾ ਪਾਤਸ਼ਾਹ ਵਧੀਆ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਵਧੀਆ।
ਕਿ- ਕਿੱਥੋਂ ਤੁਸੀਂ, ਕਿੱਥੋਂ ਜੀ?
ਮੈਂ ਪੰਜਾਬ ਤੋਂ ਜੀ।
ਪੰਜਾਬ ਤੋਂ ਵੀਰੇ।
ਹਾਂਜੀ।
ਤੇ ਕਿਹੜਾ ਆਪਣਾ ਡਿਸਟ੍ਰਿਕਟ ਕਿਹੜੀ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ, ਜ਼ਿਲ੍ਹਾ ਮਾਨਸਾ, ਪਿੰਡ ਮੂਸਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਥੇ ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਤੁਹਾਨੂੰ?
ਉਰੇ ਹੋ ਗਏ ਜੀ ਛੇ ਕੁ ਮਹੀਨੇ ਹੋ ਗਏ ਜੀ।
ਛੇ ਕੁ ਮਹੀਨੇ ਹੋ ਗਏ ਵੀਰੇ। ਚਲੋ ਵਧੀਆ। ਤੇ ਹੋਰ ਵਧੀਆ, ਇੱਥੇ ਪੰਜਾਬੀ ਫੈਮਲੀਆਂ ਕਿੰਨੀਆਂ ਕੁ ਹੈਗੀਆਂ ਆਪਣੇ ਇੱਥੇ ਵੀਰੇ?
ਵਧੀਆ ਜੀ, ਉਰੇ ਹੈਗੇ ਨੇ ਹਾਂਜੀ।
ਅੱਛਾ, ਤਕਰੀਬਨ ਕੋਈ ਸੌ ਕੁ ਪਰਿਵਾਰ ਹੈਗਾ।
ਹਾਂਜੀ ਹਾਂਜੀ ਵਧੀਆ ਸਭ।
ਠੀਕ ਹੈ। ਤੇ ਮਤਲਬ ਗੁਰੂ ਘਰ 'ਚ ਸਾਰੇ ਆਉਂਦੇ ਸੁਬਾਹ ਤੇ ਸ਼ਾਮ ਨੂੰ?
ਹਾਂਜੀ ਹਾਂਜੀ, ਸਭ ਆਉਂਦੇ ਆ। ਹਾਂਜੀ ਹਾਂਜੀ, ਸਭ ਆਉਂਦੇ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਚਲੋ ਵਧੀਆ। ਤੇ ਇੱਥੇ ਮੌਸਮ ਵਧੀਆ ਰਹਿੰਦਾ, ਠੰਡਾ ਠਾਰ?
ਹਾਂਜੀ, ਮਿਹਰਾਂ ਪਾਤਸ਼ਾਹ ਦੀਆਂ ਜੀ।
ਪਾਤਸ਼ਾਹ ਦੀ ਮਿਹਰਾਂ ਨਾਲ ਜੀ। ਚਲੋ ਹਾਂਜੀ, ਚਲੋ ਠੀਕ।
ਹਾਂਜੀ ਹਾਂ।
ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰੋਂ ਆਏ ਆ ਆਪਾਂ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਹਟ ਕੇ ਰੋਡ ਤੋਂ, ਤੇ ਆਹ ਹੁਣ ਮੇਨ ਰੋਡ ਆ ਗਿਆ। ਹੁਣ ਫਿਰ ਆਪਾਂ ਇਹਦੇ ਚੜ੍ਹ ਚੱਲੇ ਆ। ਇਹ ਰੋਡ ਜਾਊਗਾ ਸ਼ਿਮਲੇ ਨੂੰ, ਚਹਿਲ ਨੂੰ, ਸਾਧੂ ਪੁਲ ਨੂੰ। ਉੱਤੋਂ ਥੱਲੇ ਉਤਰਦੇ ਉਤਰਦੇ ਆਪਾਂ ਸੋਲਨ ਤੋਂ ਤੇ ਆਹ ਦਿਸੀਆਂ ਆਪਾਂ ਨੂੰ ਬਿਲਡਿੰਗਾਂ। ਤੇ ਆਪਾਂ ਉੱਪਰੋਂ ਆ ਰਹੇ ਹਾਂ ਤੇ ਇਹ ਬਿਲਡਿੰਗਾਂ ਪਹਾੜਾਂ ਦੇ ਥੱਲੇ ਬਣੀਆਂ ਹੋਈਆਂ, ਤੇ ਉੱਪਰ ਪਿੱਛੇ ਪਹਾੜ ਆ ਤੇ ਬਹੁਤ ਸੋਹਣਾ ਨਜ਼ਾਰਾ।
ਲਓ ਜੀ, ਵੀਡੀਓ ਵੇਖ ਰਹੇ ਆਪਣੇ ਸਾਰੇ ਸੱਜਣਾ ਮਿੱਤਰਾਂ, ਭੈਣ ਭਰਾ, ਮਾਵਾਂ, ਚਾਚੀਆਂ, ਤਾਈਆਂ, ਸਭ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਘ ਜਾ ਖਤਮਾ ਤੂੰ ਲੰਘ। ਤੇ ਆਪਾਂ ਰਾਤ ਪਹੁੰਚ ਗਏ ਸੀ ਸੋਲਨ, ਤੇ ਇੱਥੇ ਆਪਾਂ ਗੁਰੂ ਘਰ ਵਿੱਚ ਠਹਿਰੇ ਸੀ ਰਾਤ, ਕਮਰਾ ਲੈ ਲਿਆ ਸੀਗਾ, ਸਿੰਘ ਸਭਾ ਗੁਰਦੁਆਰਾ ਸਾਹਿਬ ਆ। ਤੇ ਇੱਥੋਂ ਦੇ ਪ੍ਰਧਾਨ ਜੀ ਨਾਲ ਆਪਣੀ ਰਾਤ ਵੀਰ ਸੀ ਜਿਹੜਾ ਨਾਲ ਪਵਨ, ਉਹਨੇ ਗੱਲ ਕਰਾਤੀ ਤੇ ਕਮਰਾ ਮਿਲ ਗਿਆ ਤੇ ਬਹੁਤ ਵਧੀਆ ਰਿਹਾ। ਨਾਲੇ ਕੱਪੜੇ ਕੁਪੜੇ ਜਿਹੜੇ ਧੋਣ ਵਾਲੇ ਧੋ ਲਏ ਆਪਾਂ। ਹੁਣ ਆਪਾਂ ਸੋਲਨ ਤੋਂ ਤੁਰ ਪਏ ਆ ਤੇ ਹੁਣ ਆਪਾਂ ਅੱਗੇ ਜਾਵਾਂਗੇ ਕੰਡਾਘਾਟ, ਜਾਂ ਕੰਡਾਘਾਟ ਠਹਿਰਾਂਗੇ ਜਾਂ ਆਪਾਂ ਚੱਲਾਂਗੇ ਸਾਧੂ ਪੁਲ। ਤੇ ਅੱਜ ਆਪਾਂ ਚਹਿਲ ਦੇ ਲਾਗੇ ਤੱਕ ਪਹੁੰਚ ਜਾਵਾਂਗੇ ਤੇ ਕੱਲ੍ਹ ਨੂੰ ਆਪਾਂ ਸ਼ਾਮ ਤੱਕ ਚਹਿਲ ਵੀ ਪਹੁੰਚ ਜਾਵਾਂਗੇ। ਤੇ ਬਾਕੀ ਮੌਸਮ, ਜਦੋਂ ਆਪਾਂ ਬਾਹਰ ਨਿਕਲਦੇ ਹਾਂ ਘਰਾਂ ਚੋਂ, ਘਰੋਂ ਕਮਰੇ ਚੋਂ, ਜਦੋਂ ਆਪਾਂ ਘਰ ਹੀ ਲੱਗਦਾ, ਸਾਰੇ ਘਰ ਹੀ ਹੁੰਦੇ ਆਪਣੇ, ਜਦੋਂ ਆਪਾਂ ਕਮਰੇ ਚੋਂ ਬਾਹਰ ਮੈਂ ਨਿਕਲਦਾ ਉਦੋਂ ਮੀਂਹ ਸ਼ੁਰੂ ਹੋ ਜਾਂਦਾ। ਨਹੀਂ ਤਾਂ ਸਾਰੇ ਐ ਧੁੱਪ ਲੱਗੀ ਸੀ, ਜਦੋਂ ਮੈਂ ਗੁਰਦੁਆਰੇ ਬੈਠਾ ਸੀ ਪੂਰੀ ਧੁੱਪ ਲੱਗੀ ਸੀ, ਕੱਪੜੇ ਸੁਕਾਏ। ਪਰ ਜਦੋਂ ਮੈਂ ਗੁਰੂ ਘਰੋਂ ਪੈਰ ਬਾਹਰ ਰੱਖ ਲਿਆ ਤੇ ਮੀਂਹ ਤੇ ਬੱਦਲ ਵੇਖੋ, ਤੇ ਐਂ ਪੂਰੇ ਬੱਦਲਾਂ ਤੇ ਚੜਿਆ, ਪਹਾੜਾਂ ਤੇ ਬੱਦਲ ਚੜੇ ਪਏ। ਛੇਤੀ ਪਹੁੰਚਦੇ ਆਪਾਂ ਚਹਿਲ ਤੇ ਮਿਲਦੇ ਹਾਂ। ਤੇ ਅੱਜ ਆਪਾਂ ਜਾਂ ਤਾਂ ਕੰਡਾਘਾਟ ਤੇ ਜਾਂ ਖੜਾਂਗੇ ਸਾਧੂ ਪੁਲ ਜਾ ਕੇ। ਜੀ ਵੇਖੋ ਅੱਜ ਕਮਰਾ ਮਿਲਦਾ ਜਾਂ ਆਪਾਂ ਕੈਂਪਿੰਗ ਕਰਦੇ ਹਾਂ, ਤੇ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ। ਬੜੀਆਂ ਤਗੜੀਆਂ ਤਗੜੀਆਂ ਬਿਲਡਿੰਗਾਂ ਤੇ ਪੂਰਾ ਅਮੀਰ ਸ਼ਹਿਰ ਆ। ਤੇ ਬਾਕੀ ਇੱਥੇ ਆਪਣੇ ਸਿੱਖਾਂ ਦੇ ਪਰਿਵਾਰ ਬਹੁਤ ਆ। ਮੇਰੀ ਇੱਕ ਬਜ਼ੁਰਗ ਨਾਲ ਗੱਲ ਹੋ ਰਹੀ ਸੀ ਗੁਰਦੁਆਰਾ ਸਾਹਿਬ 'ਚ, ਮੈਂ ਉਹਨਾਂ ਨੂੰ ਪੁੱਛ ਰਸਤੇ ਬਾਰੇ ਪੁੱਛ ਰਿਹਾ ਸੀ, ਉਹ ਮੈਨੂੰ ਦੱਸ ਰਿਹਾ ਸੀ ਕਿ ਇਹ ਜਿਹੜਾ ਹਿਮਾਚਲ ਹੈ ਇਹ ਪਹਿਲਾਂ ਪੰਜਾਬ ਦਾ ਹਿੱਸਾ ਸੀ, ਤੇ ਜਦੋਂ ਇਹ ਪੰਜਾਬ ਦਾ ਹਿੱਸਾ ਸੀ ਉਦੋਂ ਦੇ ਪੰਜਾਬੀ ਇੱਥੇ ਵਸੇ ਹੋਏ ਨੇ। ਤੇ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਵੀ ਬਹੁਤ ਵਧੀਆ ਬਣਿਆ, ਵੱਡਾ ਗੁਰਦੁਆਰਾ ਸਾਹਿਬ ਆ। ਤੇ ਬਾਕੀ ਕਹਿੰਦੇ ਸੀ ਕਿ ਇਹ ਗੁਰੂ ਘਰ ਇੱਕ ਆ ਜਿਹੜਾ ਸਿੰਘ ਸਭਾ, ਜਿਹੜਾ ਸਿੱਖਾਂ ਦੇ ਹੱਥ ਆ। ਬਾਕੀ ਇੱਥੇ ਜਿਹੜੇ ਵੀ ਗੁਰੂ ਘਰ ਆ, ਭਾਵੇਂ ਸ਼ਿਮਲਾ ਹੈ, ਚਹਿਲ ਆ, ਜਿੱਥੇ ਵੀ ਗੁਰਦੁਆਰਾ ਸਾਹਿਬ, ਸਾਰੇ ਸਰਕਾਰ ਦੇ ਅੰਡਰ ਨੇ, ਸਾਰੇ ਸਰਕਾਰ ਚਲਾਉਂਦੇ। ਤੇ ਇੱਕ ਇਹ ਨਵੀਂ ਗੱਲ ਪਤਾ ਲੱਗੀ। ਲਓ ਜੀ, ਆਪਾਂ ਰੁਕ ਗਏ ਹੋਟਲ 'ਚ ਤੇ ਚਾਹ ਪੀਣ ਵਾਸਤੇ, ਤੇ ਫਿਰ ਇੱਕ ਨਾਲ ਪਰੌਂਠਾ ਵੀ ਮੰਗ ਲਈਏ। ਬਾਅਦ ਫਿਰ ਤੁਰੇ ਚੱਲਾਂਗੇ, ਨਹੀਂ ਤੇ ਭੁੱਖ ਬਹੁਤ, ਤੜਕੇ ਤੜਕੇ ਸਾਈਕਲ ਚਲਾ ਕੇ ਭੁੱਖ ਬਹੁਤ ਲੱਗਦੀ। ਤੇ ਇਸ ਕਰਕੇ ਹੁਣ ਆਪਾਂ ਚਾਹ ਦਾ ਕੱਪ ਲੈ ਲਿਆ ਨਾਲ ਤੇ ਨਾਲ ਪਰੌਂਠਾ, ਤੇ ਖਾ ਕੇ ਤੇ ਫਿਰ ਅਗਲਾ ਸਫ਼ਰ ਕਰਦੇ ਹਾਂ ਸ਼ੁਰੂ। ਸੋਲਨ ਦੇ ਹੋਟਲ ਤੋਂ ਵਿਊ ਤੇ ਚੈੱਕ ਕਰਿਓ ਨਾ, ਆਪਾਂ ਆਈਫੋਨ ਦਾ ਤੁਹਾਨੂੰ ਜ਼ੂਮ ਵਿਖਾਉਣੇ ਆ। ਲਓ ਜੀ, ਹੋਰ ਲਾ ਕੇ ਦੇਖਣਾ ਜੀ। ਲਓ ਜੀ, ਆਪਾਂ ਹੋਟਲ ਦੇ ਬਾਹਰ ਨਿਕਲੇ ਆ ਤੇ ਨਿਕਲਦਿਆਂ ਨਾਲ ਹੀ ਕੜਾਕੇਦਾਰ ਧੁੱਪ ਲਾਤੀ। ਜਾਂ ਤਾਂ ਰੱਬ ਨੇ ਆਪਣੀ ਸੁਣ ਲਈ, ਇਹ ਤਾਨੇ ਬੜੇ ਮਾਰੀ ਜਾਂਦਾ ਵੀ ਗਰਮੀ 'ਚੋਂ ਤੂੰ ਆਇਆ ਪੰਜਾਬ 'ਚੋਂ ਤੇ ਇੱਥੇ ਵੀ ਤੂੰ ਹਿਮਾਚਲ 'ਚ ਵੀ ਧੁੱਪ ਭਾਲੀ ਜਾਂਦਾ, ਤੇ ਰੱਬ ਨੇ ਸੁਣ ਕੇ ਤੇ ਧੁੱਪ ਕੜਕ ਵੀ ਕੱਢਤੀ ਆ। ਤੇ ਬਾਕੀ ਮੌਸਮ ਠੰਡਾ ਪਹਿਲਾਂ ਵਧੀਆ ਸੀ। ਜਿੱਥੋਂ ਦੀ ਹੁਣ ਆਪਾਂ ਲੰਘ ਰਹੇ ਹਾਂ, ਇਹ ਆ ਜੀ ਸੋਲਨ ਦੀ ਮੰਡੀ।
ਫਰੂਟ ਮੰਡੀ, ਫੌਜੀ ਫਰੂਟ। ਤੇ ਇੱਥੇ ਹੁਣ ਵਾਧੂ ਐਪਲ ਹੀ ਐਪਲ ਪਏ ਨੇ। ਜਿੱਥੋਂ ਪਿੱਛੋਂ ਆੜਤਾਂ ਤੇ ਆ ਸਾਰੇ ਐਪਲ ਹੀ ਨੇ। ਦੇਖੋ ਜ਼ੂਮ ਕਰ, ਆ ਦੇਖੋ ਐਪਲ ਦੇ ਸਟਾਕ ਲੱਗੇ ਪਏ ਨੇ, ਆ ਸਾਰੇ ਆੜਤਾਂ ਹੀ ਨੇ। ਤੇ ਮੰਡੀ ਬਹੁਤ ਵੱਡੀ ਐਪਲ ਦੀ, ਸੇਆਂ ਦੀ। ਤੇ ਭਰ ਭਰ ਟਰੱਕ ਘੱਲੀ ਜਾਂਦੇ ਪੰਜਾਬ ਨੂੰ। ਆਪਾਂ ਇੱਧਰ ਜਾਣਾ। ਸ਼ਹਿਰ ਨਿਕਲਦਿਆਂ ਨਾਲ ਪਹਿਲੇ ਝਾਕਾ ਪਿਆ ਬੋਰਡ ਤੇ। ਤੇ ਸ਼ਿਮਲਾ ਹੈਗਾ ਇੱਥੋਂ ਪੰਤਾਲੀ ਕਿਲੋਮੀਟਰ ਤੇ ਆਪਾਂ ਜਾਣਾ ਕੰਡਾਘਾਟ। ਕੰਡਾਘਾਟ ਬਾਰਾਂ ਕਿਲੋਮੀਟਰ ਹੈ ਜੀ। ਸੋਲਨ ਸ਼ਹਿਰ ਇਹ ਆ, ਰੋਡ ਟੋਲ ਸਮਾਪਤ। ਸ਼ਿਮਲਾ ਪੰਤਾਲੀ ਤੇ ਕੰਡਾਘਾਟ ਬਾਰਾਂ ਕਿਲੋਮੀਟਰ ਆਪਾਂ ਜਾਣਾ। ਤਿੱਖੀ ਚੜ੍ਹਾਈ ਨਾਲ ਮੱਥਾ ਲਾ ਕੇ ਚੜ੍ਹੇ ਆਪਾਂ ਪੁਲ ਤੇ। ਹੁਣ ਪੁਲ ਹੋ ਗਿਆ ਅੱਗੋਂ ਨੀਵਾਂ ਤੇ ਇਧਰੋਂ ਪਹਾੜ ਵੀ ਆਪਣਾ ਪੈ ਦਿਸ। ਇੱਧਰ ਦੇਖੋ, ਇੱਕ ਰੋਡ ਥੱਲੇ ਦੀ ਆਉਂਦਾ ਸੀ, ਪਰ ਆਪਾਂ ਪੁਲ ਤੇ ਉੱਤੋਂ ਦੀ ਆਉਣਾ ਮੁਨਾਸਬ ਸਮਝਿਆ। ਸਮਝਣਾ ਕਿ ਕਿਸੇ ਨੇ ਕਹਿਤਾ, ਕਹਿੰਦਾ ਪੁਲ ਥਾਣੀ ਜਾਓ, ਬਾਅਦ ਚ ਪਤਾ ਲੱਗਾ ਵੀ ਥੱਲੇ ਵੀ ਰੋਡ ਹੈਗਾ ਇਹ, ਪਰ ਉਧਰ ਫਾਟਕ ਸੀਗਾ। ਚਲੋ ਕੋਈ ਗੱਲ ਨਹੀਂ, ਆਹ ਵਿਊ ਜਿਹੜਾ ਹੈ ਇਹ ਕਿਹਨੇ ਵੇਖਣਾ ਹੈ। ਸੜਕ ਦੇ ਨਾਲ ਨਾਲ ਪਹਾੜ ਵੀ ਤੁਰਦੇ ਆ ਤੇ ਪਹਾੜਾਂ ਨੂੰ ਵੇਖ ਕੇ ਜਿਹੜੀ ਰੂਹ ਖੁਸ਼ ਹੁੰਦੀ ਆ। ਸਾਹਮਣੇ ਵੇਖੋ ਇੱਕ ਨਿੱਕਾ ਜਿਹਾ ਕਿੱਡਾ ਸੋਹਣਾ ਘਰ, ਕਿੱਡੀ ਵਧੀਆ ਲੋਕੇਸ਼ਨ ਤੇ ਪਾ ਕੇ ਬੈਠਾ ਬਾਈ। ਉਹ ਫਿਰ ਘਰ ਐਂ ਹੀ ਰੱਖਦਾ ਉਹਦੇ। ਇੱਧਰ ਦੇਖੋ ਕਿੱਡਾ ਸੋਹਣਾ ਵਿਊ, ਕਿਆ ਬਾਤ ਹੈ ਵੇ। ਬੱਸ ਸਟਾਪ ਬਰੇਵਰੀ, दूध पर एम एस पी देने वाला हिमाचल देश का पहला राज्य। ਚਲੋ ਵਧੀਆ, ਰਾਜ ਵਾਲਿਆਂ ਨੇ ਵਧੀਆ ਕੰਮ ਕੀਤਾ ਹਿਮਾਚਲ ਵਾਲਿਆਂ, ਜੇ ਐਮ ਐਸ ਪੀ ਦਿੱਤੀ ਆ ਤੇ ਚੰਗੇ ਕੰਮ ਨੂੰ ਸਲਾਹੁਣਾ ਚਾਹੀਦਾ। ਤੇ ਜਾਂਦਿਆਂ ਜਾਂਦਿਆਂ ਆਪਾਂ ਨੂੰ ਦਿਸਿਆ ਪਹਾੜ ਲਾਗੇ, ਤੇ ਮੈਂ ਕਿਹਾ ਤੁਹਾਨੂੰ ਇਹ ਜਾਲ ਵਿਖਾਈ ਦਈਏ। ਆਹ ਦੇਖੋ, ਇਹ ਜਾਲ ਬਹੁਤ ਸੰਘਣਾ ਬੁਣਿਆ ਗਿਆ, ਜਿਵੇਂ ਕਿ ਅੱਗੇ ਵੀ ਤੁਹਾਨੂੰ ਦਿਸ ਰਿਹਾ, ਪਰ ਉਹ ਐਡਾ ਸੰਘਣਾ ਨਹੀਂ, ਇਹ ਜ਼ਿਆਦਾ ਸੰਘਣਾ ਕਿਉਂਕਿ ਇਹ ਥੋੜ੍ਹਾ ਜਿਹਾ ਅੱਗੇ ਨੂੰ ਵਧਿਆ ਪਿਆ ਪਥਰੀਲਾ ਤੇ ਇਹਦਾ ਡਿੱਗਣ ਦਾ ਖਤਰਾ ਜ਼ਿਆਦਾ। ਤੇ ਇਹਨੂੰ ਐ ਕੱਜ ਵਲੇਟ ਕੇ ਦੇਖੋ ਕਿੱਡੇ ਕਿੱਡੇ ਵੱਡੇ ਨਟ ਜਿਹੜੇ ਬੋਲਟ ਪਾਏ ਪਏ ਨੇ। ਇਹ ਵੇਖਣ 'ਚ ਵੀਡੀਓ ਤਾਂ ਛੋਟੇ ਲੱਗਦੇ, ਪਰ ਅੱਖਾਂ ਨੰਗੀਆਂ ਅੱਖਾਂ ਨਾਲ ਦੇਖਣ ਤੇ ਪਤਾ ਲੱਗਦਾ ਵੀ ਕਿੱਡੇ ਕਿੱਡੇ ਨਟ ਕੱਸੇ ਪਏ ਚੋਬਰਾਂ ਨੇ। ਤੇ ਪੂਰਾ ਸੇਫਟੀ ਦਾ ਧਿਆਨ ਰੱਖਿਆ ਜਾਂਦਾ ਹੈ ਪਹਾੜਾਂ 'ਚ ਹਿਮਾਚਲ ਵੱਲੋਂ, ਤੇ ਵਧੀਆ ਗੱਲ ਆ। ਹੌਲੇ ਹੌਲੇ ਕਦਮਾਂ ਨਾਲ ਆਪਾਂ ਪਹੁੰਚ ਰਹੇ ਹਾਂ ਕੰਡਾਘਾਟ ਵੱਲ।
ਕੰਡਾ ਤੇ ਘਾਟ ਦੇਖਦੇ ਹਾਂ ਜਾ ਕੇ ਕਿੰਨਾ ਕੁ ਕੰਡਾ, ਕੰਡੇ 'ਚ ਘਾਟ ਆ। ਤੇ ਕਦੀ ਹਵਾ ਅੱਗੋਂ ਹੋ ਜਾਂਦੀ ਆ, ਕਦੀ ਹਵਾ ਪਿੱਛੋਂ ਹੋ ਜਾਂਦੀ ਆ, ਪਰ ਹੁਣ ਜਿੰਨੀ ਵੀ ਆਪਾਂ ਨੂੰ ਮਿਲ ਰਹੀ ਆ ਜ਼ਿਆਦਾ ਨਿਵਾਣ ਮਿਲ ਰਹੀ ਆ। ਚੜ੍ਹਾਈ ਕਿਤੇ ਕਿਤੇ ਆਉਂਦੀ ਆ, ਪਰ ਐਡੀ ਖਾਸ ਨਹੀਂ ਹੁੰਦੀ। ਹੁਣ ਆਪਾਂ ਥੱਲੇ ਹੀ ਉਤਰ ਰਹੇ ਹਾਂ। ਤੇ ਕੰਡਾ ਘਾਟ ਬੱਸ ਸਟਾਪ ਤੇ ਕੰਡਾ ਘਾਟ ਆਪਾਂ ਪਹੁੰਚ ਚੁੱਕੇ, ਐਂਟਰੀ ਹੋ ਗਈ। ਤੇ ਆ ਸਾਹਮਣੇ ਕੰਡਾ ਘਾਟ ਦਾ ਨਜ਼ਾਰਾ, ਉੱਚੀਆਂ ਉੱਚੀਆਂ ਪਹਾੜੀਆਂ ਤੇ ਵਸਿਆ ਏ ਉੱਚੇ ਉੱਚੇ ਸ਼ਹਿਰ। ਇਹ ਸਾਰੀਆਂ ਜਿਹੜੀਆਂ ਬਿਲਡਿੰਗਾਂ ਇਹ ਕੰਡਾ ਘਾਟ ਦੀਆਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੰਡਾ ਘਾਟ। ਜਿੱਧਰੋਂ ਗੱਡੀ ਆ ਰਹੀ ਇੱਧਰੋਂ ਆਪਾਂ ਆਏ ਆ। ਤੇ ਇਹ ਜੋ ਰੋਡ ਆਉਂਦਾ ਸੋਲਨ ਵੱਲੋਂ, ਤੇ ਇਹ ਰੋਡ ਇੱਕ ਸਿੱਧਾ ਗਿਆ ਇਹ ਸ਼ਿਮਲੇ ਵੱਲ ਲੰਘ ਗਿਆ, ਤੇ ਆਪਾਂ ਜਾਣਾ ਹੈ ਇੱਧਰ ਨੂੰ ਸਾਧੂ ਪੁਲ ਵੱਲ ਨੂੰ। ਤੇ ਇੱਥੋਂ ਜਾ ਕੇ ਆਪਾਂ ਸਾਧੂ ਪੁਲ ਤੇ ਅੱਗੇ ਆਪਾਂ ਚਹਿਲ ਨੂੰ ਜਾਵਾਂਗੇ। ਇਹ ਵਾਇਆ ਸਾਧੂ ਪੁਲ ਵਾਇਆ ਚਹਿਲ ਜਾਵੇਗਾ ਰਸਤਾ। ਹੁਣ ਆਪਾਂ ਇੱਧਰ ਚੱਲਦੇ ਤੇ ਹੁਣ ਆਪਾਂ ਜਾ ਰਹੇ ਹਾਂ ਸਾਧੂ ਪੁਲ ਵੱਲ। ਤੇ ਇਹੋ ਜਿਹਾ ਰੋਡ ਆ, ਤੇ ਰੋਡ ਖਸਤਾ ਹਾਲਤ 'ਚ ਆ ਥੋੜ੍ਹਾ ਜਿਹਾ, ਪਰ ਫਿਰ ਵੀ ਕਿਤੇ ਕਿਤੇ ਟੋਏ ਟਿੱਬੇ ਆ, ਬਾਕੀ ਸਹੀ ਆ। ਤੇ ਵੱਡਾ ਰੋਡ ਅਸੀਂ ਪਿੱਛੇ, ਇਹ ਅੱਗੇ ਛੋਟਾ ਰੋਡ ਆ ਹੁਣ, ਇਹ ਲਿੰਕ ਰੋਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਬਾਕੀ ਆਪਾਂ ਉਤਰਾਈ ਉਤਰ ਰਹੇ ਹਾਂ। ਇੱਦਾਂ ਦਾ ਰੋਡ ਆ ਤੇ ਚੰਗੇ ਹੋਟਲ ਬਣੇ ਹੋਏ ਆ ਰੋਡ ਤੇ। ਤੇ ਇਹ ਹੁਣ ਆਪਾਂ ਵਧ ਰਹੇ ਹਾਂ ਸਾਧੂ ਪੁਲ ਵੱਲ। ਆਪਾਂ ਰੁਕੇ ਹੋਏ ਹਾਂ ਸਾਧੂ ਪੁਲ ਵਾਲੇ ਰੋਡ ਤੇ। ਕੰਡਾ ਘਾਟ ਤੋਂ ਆਪਾਂ ਥੱਲੇ ਉਤਰ ਆਏ ਹਾਂ ਸਾਧੂ ਪੁਲ ਵਾਲੇ ਰੋਡ ਤੇ। ਕੰਡਾ ਘਾਟ ਤੋਂ ਦੋ ਸੜਕਾਂ ਨਿਕਲਦੀਆਂ, ਇੱਕ ਸ਼ਿਮਲੇ ਨੂੰ, ਇੱਕ ਸਾਧੂ ਵਾਲੇ ਪੁਲ ਨੂੰ ਤੇ ਚਹਿਲ ਵੱਲ ਨੂੰ। ਆਪਾਂ ਹੁਣ ਸਾਧੂ ਵਾਲੇ ਪੁਲ ਨੂੰ ਜਾ ਰਹੇ ਹਾਂ ਥੱਲੇ ਨੂੰ, ਤੇ ਅੱਜ ਆਪਾਂ ਸਾਧੂ ਵਾਲੇ ਪੁਲ ਤੇ ਰਵਾਂਗੇ। ਉਸ ਤੋਂ ਅੱਗੇ ਚਹਿਲ ਚੌਦਾਂ ਪੰਦਰਾਂ ਕਿਲੋਮੀਟਰ ਰਹਿ ਜਾਊਗਾ। ਫਿਰ ਕੱਲ੍ਹ ਨੂੰ ਆਪਾਂ ਉਹ ਚਹਿਲ ਵਾਲਾ ਵਾਇਆ ਵੀ ਕੱਢ ਦਾਂਗੇ, ਕਿਉਂਕਿ ਉਹ ਥੋੜ੍ਹੀ ਕਹਿੰਦੇ ਚੜ੍ਹਾਈ ਜ਼ਿਆਦੀ ਆ ਤੇ ਉਹ ਖੁੱਲ੍ਹਾ ਟਾਈਮ ਚਾਹੀਦਾ। ਤੇ ਬਾਕੀ ਹੁਣ ਆਪਾਂ ਰੁਕੇ ਹਾਂ, ਪਾਣੀ ਪੀਂਦੇ ਹਾਂ। ਤੇ ਇੱਕ ਆ ਚਾਕਲੇਟ ਲਈ ਸੀ, ਕਹਿੰਦੇ ਵੀ ਚਾਕਲੇਟ ਖਾਣੀ ਚਾਹੀਦੀ ਆ ਜਦੋਂ ਆਪਾਂ ਸਾਈਕਲਿੰਗ ਕਰਦੇ ਹਾਂ ਜਾਂ ਕੁਛ ਵੀ ਤੁਹਾਡੇ ਤੁਸੀਂ ਜਦੋਂ ਕੋਈ ਜ਼ੋਰ ਵਾਲਾ ਕੰਮ ਕਰਦੇ ਤਾਂ ਕਹਿੰਦੇ ਵੀ ਇਹ ਤੁਹਾਨੂੰ ਐਨਰਜੀ ਦਿੰਦੀ ਹੈ। ਪਰ ਚਾਕਲੇਟ ਵਿਚਾਰੀ ਤਾਂ ਆਪ ਹੀ ਢਿੱਲੀ ਹੋਈ ਪਈ, ਕਿਉਂਕਿ ਜਿਹੜੇ ਖਸਮ ਕੋਲੋਂ ਲਿਆਂਦੀ ਸੀ ਉਹਨੇ ਠੰਡੀ ਨਹੀਂ ਲਾਈ ਤੇ ਗਰਮੀ ਫੜਾਤੀ। ਚਲੋ ਹੁਣ ਖਾਂਦੇ ਹਾਂ, ਕੀ ਕਰ ਸਕਦੇ ਹਾਂ।
ਲਓ ਜੀ, ਹਿਮਾਚਲ ਨੈਸ਼ਨਲ ਹਾਈਵੇ ਤੋਂ ਉਤਰ ਕੇ ਆਪਾਂ ਇਹਨਾਂ ਲਿੰਕ ਰੋਡਾਂ ਤੇ ਹੋ ਗਏ ਤੇ ਚਹਿਲ ਤੱਕ ਹੁਣ ਆਪਾਂ ਨੂੰ ਇਦਾਂ ਸਿੰਗਲ ਰੋਡ ਹੀ ਮਿਲੂਗਾ। ਤੇ ਬਾਕੀ ਜਿਹੜੀ ਕੁਦਰਤ ਆ, ਉਹ ਤੁਹਾਨੂੰ ਇਹਨਾਂ ਰੋਡਾਂ ਤੇ ਮਿਲੂਗੀ। ਹੁਣ ਆਪਣੇ ਤੋਂ ਸਾਧੂ ਪੁਲ ਰਹਿ ਗਿਆ ਛੇ ਕਿਲੋਮੀਟਰ ਦੂਰ, ਤੇ ਬਸ ਹੋਰ ਪੰਜਾਂ ਦਸ ਮਿੰਟਾਂ 'ਚ ਆਪਾਂ ਸਾਧੂ ਪੁਲ ਹੋਵਾਂਗੇ। ਫਿਰ ਉੱਥੇ ਜਾ ਕੇ ਆਪਾਂ ਰਹਿ ਹੋਮ ਸਟੇ ਲਵਾਂਗੇ, ਕਿਉਂਕਿ ਉੱਥੇ ਮੈਂ ਸੁਣਿਆ ਕਾਫੀ ਹੋਮ ਸਟੇ ਹੈ। ਤੇ ਇੱਥੇ ਰਵਾਂਗੇ। ਕੱਲ੍ਹ ਨੂੰ ਆਪਾਂ ਚਹਿਲ ਦੀ ਚੜ੍ਹਾਈ ਚੜਾਂਗੇ, ਕਿਉਂਕਿ ਚਹਿਲ ਅੱਗੇ ਪੰਦਰਾਂ ਕਿਲੋਮੀਟਰ ਹੈ। ਤੇ ਸੁਣਿਆ ਹੈ ਕਿ ਕੰਡਾਘਾਟ ਤੋਂ ਲੈ ਕੇ ਤੇ ਸਾਧੂ ਪੁਲ ਤੱਕ ਉਤਰਾਈ ਹੈ, ਤੇ ਸਾਧੂ ਪੁਲ ਤੋਂ ਲੈ ਕੇ ਚਹਿਲ ਤੱਕ ਪੂਰੀ ਚੜ੍ਹਾਈ ਹੈ ਕਹਿੰਦੇ। ਤੇ ਦੇਖਦੇ ਹਾਂ। ਇਹ ਆਪਣਾ ਸਾਈਕਲ ਤੇ ਇਹਨੂੰ ਆਪਾਂ ਪੂਰਾ ਅੱਜ ਕੱਜਾ ਵਲੇਟਿਆ ਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਮੀਂਹ ਨੇ ਬਹੁਤ ਖਰਾਬ ਕੀਤਾ। ਕੱਲ੍ਹ ਵੀ ਬਹੁਤ ਮੀਂਹ ਸੀਗਾ ਤੇ ਸਾਰੇ ਕੱਪੜੇ ਆਪਣੇ ਗਿੱਲੇ ਹੋ ਗਏ ਸੀ। ਤੇ ਇਹ ਵਾਟਰਪ੍ਰੂਫ ਆਪਾਂ ਬੋਰਾ ਲਿਆ ਨਾਲ, ਤੇ ਨਾਲ ਇਹਨੂੰ ਕੱਜਾ ਵਲੇਟਿਆ ਪਿਆ ਪੂਰਾ, ਤੇ ਰੱਸੀਆਂ ਬੰਨੀਆਂ ਬੰਨੀਆਂ ਪਈਆਂ ਵੀ ਕਿਸੇ ਪਾਸਿਓਂ ਪਾਣੀ ਦਾ ਕੀ ਹਵਾ ਵੀ ਨਾ ਵੜੇ ਵਿੱਚ। ਤੇ ਬਾਕੀ ਬਹੁਤ ਵਧੀਆ।
ਭਾਈ, ਕਿੱਥੇ ਚੱਲੇ?
ਭਾਜੀ ਚੱਲੇ। ਤੇ ਪਹਾੜਾਂ ਦੀ ਬੁੱਕਲ ਵਿੱਚ ਇਹ ਵਸਿਆ ਆ ਗਾਉਂ ਵੀ ਆ ਤੇ ਦਰਿਆ ਵਿੱਚ ਵਗ ਰਿਹਾ। ਸਾਈਡਾਂ ਦੇ ਉੱਚੇ ਉੱਚੇ ਪਹਾੜ ਤੇ ਥੱਲੇ ਬਿਲਕੁਲ ਪਲੇਨ ਜਗ੍ਹਾ ਹੈ, ਦੇਖੋ। ਤੇ ਆ ਪ੍ਰੋਜੈਕਟ ਪਤਾ ਨਹੀਂ ਆ ਸਿਵੇ ਲੱਗਦੇ ਆ। ਤੇ ਇਹ ਦੇਖੋ ਘਰ, ਖੇਤੀ, ਜਿੱਥੇ ਪਾਣੀ ਆ ਗਿਆ ਹੋਊਗਾ ਉੱਥੇ ਖੇਤੀ ਆਪੇ ਆਟੋਮੈਟਿਕ ਹੀ ਹੋਊਗੀ ਹੋਊਗੀ। ਤੇ ਆ ਖੇਤੀ ਕੀਤੀ ਹੋਈ ਹੈ, ਜੋ ਵੀ ਉਹਨਾਂ ਦੀ ਮੱਕਾ ਜਾਂ ਜਾਂ ਕੁਛ ਵੀ ਹੁੰਦੀ ਹੈ, ਮੱਕੀ ਆ ਜਾਂ ਪੱਠੇ ਜਾਂ ਜਿਵੇਂ ਪਿੱਛੇ ਆਪਾਂ ਵੇਖਿਆ ਸਬਜ਼ੀ ਬੀਜੀ ਹੋਈ ਸੀ, ਤੇ ਇੱਦਾਂ ਖੇਤੀ ਕਰਦੇ ਆ। ਇਧਰੋਂ ਆਏ ਉੱਚੋਂ ਰੋਡ ਤੋਂ ਤੇ ਹੁਣ ਥੱਲੇ ਨੂੰ ਫਿਰ ਜਾ ਰਹੇ ਆ। ਤੇ ਬਸ ਉਤਰਾਈ ਆ ਬਸ, ਕਿਤੇ ਮਾੜੀ ਮੋਟੀ ਚੜ੍ਹਾਈ ਆਈ ਆ, ਨਹੀਂ ਤੇ ਉਤਰਾਈ ਹੈ। ਤੇ ਉਤਰੀ ਜਾ ਰਹੇ ਆ ਥੱਲੇ, ਜਮਾਂ ਹੀ ਥੱਲੇ ਜਾਵਾਂਗੇ ਆਪਾਂ। ਪਰ ਜਿੰਨੀ ਅੱਜ ਉਤਰਾਈ ਉਤਰਾਂਗੇ, ਉਨੀ ਕੱਲ੍ਹ ਨੂੰ ਚੜ੍ਹਾਈ ਚੜ੍ਹਨੀ ਪਊਗੀ।
ਕਹਿੰਦੇ ਵੀ ਹਿਮਾਚਲ 'ਚ ਪਾਣੀ ਦੀ ਕਦੀ ਕਮੀ ਨਹੀਂ ਹੋ ਸਕਦੀ, ਕਿਉਂਕਿ ਇੱਥੇ ਜਿਹੜੇ ਕੁਦਰਤੀ ਸੋਮੇ ਆ ਉਹ ਕਦੀ ਨਹੀਂ ਬੰਦ ਹੁੰਦੇ। ਤੇ ਆਹ ਵੇਖੋ ਇੱਕ ਹੋਰ ਕੁਦਰਤੀ ਸੋਮਾ, ਇਹ ਪਹਾੜਾਂ ਤੋਂ ਪਾਣੀ ਆ ਰਿਹਾ ਸਾਰਾ ਠੰਡਾ ਪਾਣੀ, ਬਰਫ਼ ਨਾਲੋਂ ਵੀ ਠੰਡਾ, ਇੰਨਾ ਕੁ ਠੰਡਾ ਪਾਣੀ ਤੇ ਕਿੰਨਾ ਭਰ ਕੇ ਆ ਰਿਹਾ। ਹਾਂਜੀ, ਆਪਾਂ ਪਹੁੰਚ ਗਏ ਆ ਕਾਫੀ ਥੱਲੇ। ਅੱਗੇ ਆਪਾਂ ਤੁਹਾਨੂੰ ਦਰਿਆ ਵਿਖਾਇਆ ਸੀ ਪਹਾੜ ਦੇ ਉੱਤੋਂ, ਤੇ ਹੁਣ ਕਾਫੀ ਅਜੇ ਵੀ ਉੱਚੇ ਆ ਪਰ ਫਿਰ ਵੀ ਕਾਫੀ ਨੀਵੇਂ ਆ ਗਏ ਆ। ਤੇ ਆਹ ਸਬਜ਼ੀ ਜਿਹੜੀ ਤੁਹਾਨੂੰ ਦਿਖਾਈ ਜਿਹਦੀ ਖੇਤੀ ਹੋ ਰਹੀ ਹੈ, ਆਹ ਦੇਖੋ ਇਹ ਵੀ ਆਪਣੇ ਲਾਗੇ ਆ ਗਈ। ਤੇ ਬਸ ਹੁਣ ਇੱਕ ਅੱਧੀ ਹੋਰ ਉਤਰਾਈ ਉਤਰ ਜਾਣਾ ਤੇ ਆਪਾਂ ਬਿਲਕੁਲ ਥੱਲੇ ਲੱਗ ਜਾਣਾ। ਇਹ ਜੋ ਵੀਡੀਓ ਤੁਸੀਂ ਸ਼ਹਿਰ ਦੇਖ ਰਹੇ ਹੋ ਇਹ ਸਾਧੂ ਪੁਲ ਹੈ। ਇਹ ਸਾਧੂ ਪੁਲ ਤੇ ਵਿੱਚੋਂ ਦੀ ਲੰਘਦਾ ਦਰਿਆ। ਅੱਗੇ ਪੁੱਛਿਆ ਸੀ ਬਾਈ ਨੂੰ, ਕਹਿੰਦਾ ਸ਼ਿਮਲੇ ਤੋਂ ਆਉਂਦਾ। ਤੇ ਬਹੁਤ ਹੀ ਸੋਹਣੀ ਥਾਂ ਤੇ ਵਸਿਆ ਹੋਇਆ ਸ਼ਹਿਰ ਆ ਸਾਧੂ ਪੁਲ। ਵਿੱਚੋਂ ਦੀ ਦਰਿਆ ਲੰਘਦਾ, ਦਰਿਆ ਦੇ ਕੰਢੇ ਤੇ ਆ ਤੇ ਬਹੁਤ ਹੀ ਸੋਹਣੀ ਇੱਥੇ ਲੋਕੇਸ਼ਨ ਵੋਕੇਸ਼ਨ ਤੇ ਮਾਹੌਲ ਬਹੁਤ ਸੋਹਣਾ। ਬਾਕੀ ਕਾਲੀ ਘਟਾ ਚੜੀ ਹੋਈ ਹੈ, ਫੁੱਲ ਕਾਲੀ ਘਟਾ ਚੜੀ ਹੈ ਤੇ ਮਾੜੀ ਮਾੜੀ ਬੂੰਦਾਬਾਂਦੀ ਹੋ ਰਹੀ ਹੈ। ਇਹ ਪਹਿਲਾ ਝਾਕਾ ਬਾਕਾ ਸ਼ਹਿਰ ਸਾਧੂ ਪੁਲ ਦਾ, ਸੋਹਣਾ ਸ਼ਹਿਰ। ਲਓ ਜੀ, ਆਪਾਂ ਆ ਗਏ ਆਪਣੇ ਟਿਕਾਣੇ ਤੇ। ਆਪਾਂ ਨੂੰ ਸ਼ੌਂਕ ਸੀ ਕੈਂਪਿੰਗ ਦਾ ਤੇ ਆਪਾਂ ਨੂੰ ਉਹ ਨਜ਼ਾਰਾ ਵੀ ਮਿਲ ਗਿਆ ਤੇ ਨਾਲ ਕਮਰਾ ਵੀ ਮਿਲ ਗਿਆ। ਤੇ ਆਹ ਦੇਖੋ ਨਾਲ ਝਰਨਾ ਤੇ ਨਾਲ ਤੁਹਾਨੂੰ ਆਪਾਂ ਕਰਾਉਣੇ ਆਪਣੇ ਕਮਰੇ ਦਾ ਟੂਰ। ਇਹ ਝਰਨਾ ਤੇ ਆਹ ਵੇਖੋ ਜੀ, ਇਹ ਆਪਣਾ ਕਮਰਾ। ਤੇ ਠੀਕ ਹੈ, ਇਹ ਆਪਣਾ ਸਾਈਕਲ ਖੜਾ ਤੇ ਇਹ ਆਪਾਂ ਨੂੰ ਰੂਮ ਮਿਲਿਆ ਇਕੱਲੇ ਬੰਦੇ ਲਈ, ਸੋਲੋ ਬੰਦਾ ਹੈ ਤੇ ਇਕੱਲੇ ਬੰਦੇ ਲਈ ਇਹ ਰੂਮ ਆ। ਤੇ ਆਹ ਗੋਠੇ ਤੁਹਾਨੂੰ ਦੇਸੀ ਪਿਆ ਹੋਣਾ ਕੀ ਆ, ਬਾਥਰੂਮ। ਤੇ ਬਹੁਤ ਵਧੀਆ ਬਣਿਆ, ਚੰਗੀ ਸਜਾਵਟ ਆ, ਸੋਹਣੀ ਕੀਤੀ। ਲਓ ਜੀ, ਤੇ ਸਾਈਕਲ ਵੀ ਆਪਣਾ ਅੰਦਰ ਆ ਗਿਆ ਤੇ ਹੁਣ ਕੋਈ ਆਪਾਂ ਨੂੰ ਡਰ ਡੁੱਕਰ ਨਹੀਂ ਗਾ। ਤੇ ਬਾਕੀ ਇਹ ਬੈਗ ਆਪਣੇ ਪਏ ਨੇ, ਹੈ ਤਾਂ ਵਾਟਰਪ੍ਰੂਫ ਪਰ ਫਿਰ ਵੀ ਆਪਾਂ ਇਹਨਾਂ ਤੇ ਪੱਲੀ ਪਾ ਕੇ ਰੱਖਦੇ ਹਾਂ। ਤੇ ਸਾਈਕਲ ਆਪਣਾ ਲਿਬੜ ਗਿਆ, ਪਰ ਆਪਾਂ ਇਹਨੂੰ ਅਜੇ, ਮੇਰਾ ਇਰਾਦਾ ਸੀ ਪਹਿਲਾਂ ਧੋਣ ਦਾ, ਪਰ ਮੇਰਾ ਇਰਾਦਾ ਹੁਣ ਟੂਰ ਲਾ ਕੇ ਧੋਵਾਂਗੇ, ਜ਼ਿਆਦਾ ਧੋਤਿਆਂ ਵੀ ਖਰਾਬ ਹੁੰਦਾ ਨਾ, ਫਿਰ ਚੈਨ ਆਪਣੇ ਕੋਲ ਲੂਪ ਨਹੀਂ ਹੈਗੀ। ਤੇ ਬਾਕੀ ਸੋਹਣੇ ਬਣਿਆ ਕਮਰਾ, ਬਹੁਤ ਸੋਹਣਾ ਬਣਿਆ, ਸ਼ਾਨਦਾਰ ਆ, ਵਧੀਆ ਨੀਂਦ ਆਊਗੀ। ਤੇ ਹੁਣ ਆਪਾਂ ਅੱਜ ਟਾਈਮ ਨਾਲ ਆ ਗਏ ਹਾਂ ਤੇ ਅੱਜ ਟਾਈਮ ਨਾਲ ਰੈਸਟ ਮਾਰਾਂਗੇ ਤੇ ਫਿਰ ਸਵੇਰੇ ਟਾਈਮ ਨਾਲ ਨਿਕਲਾਂਗੇ। ਪਾਣੀ ਦੀ ਆਵਾਜ਼ ਹੈ ਨਾ, ਇਹ ਤੁਸੀਂ ਸੁਣੋ, ਤੇ ਇਹ ਪਾਣੀ ਵੀ ਦੱਸਣ ਡਿਆ ਬਾਈ, ਕਹਿੰਦਾ ਵੀ ਤੁਸੀਂ ਪੀ ਵੀ ਸਕਦੇ ਜੇ, ਕਹਿੰਦੇ ਪਹਾੜਾਂ ਦਾ ਪਾਣੀ, ਜੜੀਆਂ ਬੂਟੀਆਂ ਦਾ ਪਾਣੀ ਕਹਿੰਦਾ। ਤੇ ਆਹ ਵਾਲਾ, ਤੇ ਕਹਿੰਦਾ ਵੀ ਤੁਸੀਂ ਇੱਥੇ ਪੀਓ ਜ਼ਰੂਰ ਕਹਿੰਦਾ, ਬਾਕੀਆਂ ਦਾ ਜੇ ਬੋਤਲਾਂ ਪੀਣਾ ਠੀਕ ਹੈ, ਪਰ ਉਹਦਾ ਤੁਸੀਂ ਇਹ ਪਾਣੀ ਜ਼ਰੂਰ ਪੀਓ। ਤੇ ਝਰਨੇ ਦੇ ਨਾਲ ਆਪਣਾ ਕਮਰਾ ਤੇ ਵਿੱਚੇ ਹੀ ਹੋਟਲ ਆ ਵੀਰ ਦਾ। ਤੇ ਅੱਠ ਸੌ ਰੁਪਈਏ 'ਚ ਆਪਾਂ ਨੂੰ ਮਿਲਿਆ, ਵਿੱਚੇ ਰੋਟੀ ਤੇ ਤੜਕੇ ਚਾਹ ਆਪਣੀ। ਤੇ ਇਹ ਹੋਟਲ ਆ ਵੀਰ ਦਾ ਤੇ ਆਂਢ ਗੁਆਂਢ, ਤੇ ਬਹੁਤ ਵਧੀਆ ਮਾਹੌਲ ਆ। ਜਿਹੋ ਜਿਹੀ ਚੀਜ਼ ਆਪਾਂ ਭਾਲਦੇ ਸੀ ਉਹ ਆਪਾਂ ਨੂੰ ਮਿਲ ਗਈ। ਇਧਰੋਂ ਆਪਾਂ ਆਏ ਆ, ਇਹ ਆਪਾਂ ਚਹਿਲ ਨੂੰ ਤਾਂ ਜਾਣਾ ਸੀ, ਆਪਾਂ ਅੱਧਾ ਕਿਲੋਮੀਟਰ ਚਹਿਲ ਤੋਂ ਸ਼ਿਮਲੇ ਵਾਲੇ ਰੋਡ ਨੂੰ ਆ ਗਏ। ਇਹ ਰੋਡ ਸ਼ਿਮਲੇ ਵਾਲਾ ਸਾਡਾ ਤਾਂ ਸਾਧੂ ਪੁਲ ਤੋਂ ਆਪਾਂ ਇੱਧਰ ਨੂੰ ਅੱਧਾ ਕਿਲੋਮੀਟਰ ਆਏ ਆ, ਇੱਥੋਂ ਹੋ ਕੇ ਤੇ ਆ ਇੱਥੇ ਆ ਗਏ। ਤੇ ਇੱਥੋਂ ਆਪਾਂ ਪੌੜੀਆਂ ਚੜ੍ਹ ਕੇ ਤੇ ਸਾਈਕਲ ਲੈ ਕੇ ਅੰਦਰ, ਠੀਕ ਆ। ਤੇ ਬਹੁਤ ਵਧੀਆ ਨਜ਼ਾਰਾ ਤੇ ਮਾਹੌਲ ਵੇਖੋ। ਤੇ ਆਹ ਵੀਰ ਦਾ ਹੋਟਲ ਆ, ਇਹਦਾ ਆਪਦਾ ਹੀ ਢਾਬਾ ਵਿੱਚ, ਤੇ ਇਹਨੇ ਚਾਰ ਕੋਟੇਜ ਬਣਾਏ ਆ, ਜਿਵੇਂ ਆਪਣੇ ਟੈਂਟ ਟਾਈਪ ਹੁੰਦੇ ਆ, ਟੈਂਟ ਹੁੰਦੇ ਆ ਕੈਂਪਿੰਗ ਵਾਸਤੇ। ਤੇ ਕੈਂਪ ਲਾਉਣ ਨੂੰ ਆਪਾਂ ਆਪਦਾ ਲਾ ਵੀ ਸਕਦੇ ਟੈਂਟ, ਪਰ ਮੀਂਹ ਬੜਾ ਪਈ ਜਾਂਦਾ, ਕਣੀਆਂ ਪਈ ਜਾਂਦੀਆਂ ਹੁਣ ਵੀ, ਤੇ ਇਸ ਕਰਕੇ ਆਪਾਂ ਉਹਦਾ ਅੱਠ ਸੌ ਰੁਪਇਆ ਵਿੱਚ ਰੋਟੀ ਹੈ। ਹਾਂਜੀ, ਪਹੁੰਚ ਗਏ ਆਪਾਂ ਆਪਦੀ ਜਗ੍ਹਾ ਤੇ ਜਿੱਥੇ ਅੱਜ ਆਪਾਂ ਰੁਕਣਾ ਵਾ। ਤੇ ਇੱਥੇ ਆਪਾਂ ਕਾਟੇਜ ਲਿਆ। ਕਮਰੇ ਬਹੁਤ ਮਹਿੰਗੇ ਸੀ ਇੱਥੇ, ਹਾਲਾਂਕਿ ਇੱਥੇ ਹੁਣ ਸੀਜ਼ਨ ਤਾਂ ਹੈ ਨਹੀਂਗਾ, ਪਰ ਬਹੁਤ ਕਮਰੇ ਮਹਿੰਗੇ ਦਿੰਦੇ। ਹੋਮ ਸਟੇ ਆ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਮੰਗਦੇ ਕਮਰੇ ਦਾ, ਦੋ ਦੋ ਹਜ਼ਾਰ ਰੁਪਇਆ ਮੰਗਦੇ ਆ। ਫਿਰ ਇੱਥੇ ਕੋਈ ਵੀਰ ਮਿਲੇ ਸਾਧੂਪੁਰ, ਇੱਥੇ ਪਿੰਡ ਜਿਹੜਾ ਚਹਿਲ ਤੋਂ ਥੱਲੇ ਆਉਂਦਾ ਵਾ, ਤੇ ਉਹਨਾਂ ਨੇ ਇੱਥੇ ਆ ਭਰਾ ਨਾਲ ਗੱਲ ਕਰਾਈ। ਚਲੋ ਇਹ ਬੰਦਾ ਵੀ ਵਧੀਆ, ਇਹਨੇ ਫਿਰ ਹੁਣ ਅੱਠ ਸੌ ਰੁਪਈਏ ਵਿੱਚ ਵਿੱਚੇ ਰੋਟੀ ਤੇ ਬਹੁਤ ਵਧੀਆ ਰੂਮ ਆ, ਆਪਾਂ ਰਾਤ ਕੱਟਣੀ। ਮੈਂ ਕਿਹਾ ਮੈਂ ਦਿਨੇ ਨਿਕਲ ਜਾਣਾ ਟਾਈਮ ਨਾਲ। ਤੇ ਇੱਥੋਂ ਚਹਿਲ ਆਪਣੇ ਲਈ ਰਹਿ ਗਿਆ ਵਾ ਪੰਦਰਾਂ ਕਿਲੋਮੀਟਰ। ਜਾਣ ਨੂੰ ਤਾਂ ਮੈਂ ਹੁਣ ਵੀ ਜਾ ਸਕਦਾ ਸੀ, ਪਰ ਰਾਹ 'ਚ ਰੁਕਣਾ ਪੈਣਾ ਸੀ ਕਿਉਂਕਿ ਪਹੁੰਚਿਆ ਨਹੀਂ ਜਾਣਾ ਸੀ। ਤੇ ਜਿਹੜੀ ਚਹਿਲ ਦੀ ਚੜ੍ਹਾਈ ਆ ਉਹ ਪੂਰੀ ਕਹਿੰਦੇ ਵੀ ਗੱਡਮੀ ਚੜ੍ਹਾਈ ਆ, ਪੂਰਾ ਮੱਥਾ ਲਾਉਣਾ ਪੈਣਾ। ਤੇ ਉਹ ਚੜ੍ਹਾਈ ਕਰਕੇ ਆਪਾਂ ਫਿਰ ਅੱਜ ਇੱਥੇ ਰੁਕ ਗਏ ਆ। ਤੇ ਇਹ ਆਪਾਂ ਸਾਧੂ ਪੁਲ ਆ, ਸਾਧੂ ਪੁਲ ਇਹ ਤੋਂ ਅੱਧਾ ਕਿਲੋਮੀਟਰ ਆ ਕੇ ਆਪਾਂ ਸ਼ਿਮਲਾ ਵਾਲੇ ਰੋਡ ਤੇ ਠਹਿਰੇ ਆ। ਤੇ ਵਧੀਆ, ਬਹੁਤ ਵਧੀਆ ਜਗ੍ਹਾ ਹੈ। ਤੇ ਇੱਥੇ ਆ ਝਰਨਾ ਸੀਗਾ, ਤੇ ਬਾਈ ਕਹਿੰਦਾ ਵੀ ਜੇ ਤੁਸੀਂ ਪਾਣੀ ਪੀਣਾ ਤੇ ਇਹਦਾ ਝਰਨੇ ਦਾ ਪਾਣੀ ਪੀਓ। ਕਹਿੰਦੇ ਵੀ ਇਹ ਜੰਗਲ ਦਾ ਪਾਣੀ ਆ ਤੇ ਮੰਨ ਲਓ ਉੱਤੋਂ ਪਹਾੜਾਂ ਤੋਂ ਪਾਣੀ ਆਉਂਦਾ ਕਹਿੰਦੇ, ਤੇ ਕਹਿੰਦੇ ਵੀ ਬਹੁਤ ਵਧੀਆ। ਉਹਨਾਂ ਕੋਲ ਹਾਲਾਂਕਿ ਬੋਤਲਾਂ ਵੀ ਹੈਗੀਆਂ ਸੀ, ਤੇ ਉਹ ਕਹਿੰਦੇ ਵੀ ਮੇਰੇ ਵੱਲੋਂ ਤਾਂ ਭਾਵੇਂ ਬੋਤਲ ਲੈ ਲਓ, ਮੈਂ ਤਾਂ ਪੈਸੇ ਲੈਣੇ ਸੀ, ਪਰ ਆਂਦਾ ਤੁਸੀਂ, ਮੈਂ ਤਾਂ ਕਹੂੰਗਾ ਵੀ ਉਹ ਪੀਓ ਪਾਣੀ। ਤੇ ਹੁਣ ਆਪਾਂ ਪਾਣੀ ਭਰਨਾ ਆ, ਤੇ ਨਾਲੇ ਪਾਣੀ ਠੰਡਾ ਠਾਰ ਪਾਣੀ ਆ। ਤੇ ਕੀ ਕਹਿੰਦੇ ਹੁੰਦੇ ਆ ਵੀ ਜਿਹੜੇ ਆਪਾਂ ਘਰੇ ਲਾਉਣੇ ਆ ਫਿਲਟਰ ਫੁਲਟਰ, ਤੇ ਉਹ ਸਾਰੇ ਆਪਾਂ ਇਹਨਾਂ ਦੀ ਰੀਸ ਨਹੀਂ ਕਰਦੇ। ਤੇ ਹੁਣ ਹੋ ਸਕਦਾ ਮੈਂ ਤਾਂ ਜਿੰਨਾ ਹੋਇਆ ਰਾਹ 'ਚ ਪਾਣੀ ਸਾਰਾ ਪਹਾੜਾਂ ਦਾ ਹੀ ਪੀਤਾ ਵਾ। ਤੇ ਬਾਕੀ ਇਹ ਵੀ ਕਈ ਵਾਰੀ ਕਈਆਂ ਨੂੰ ਪਚਦਾ ਨਹੀਂ, ਪਰ ਆਪਾਂ ਨੂੰ ਪਚ ਗਿਆ ਵਾ। ਤੇ ਹੁਣ ਪਾਣੀ ਭਰਦੇ ਆ। ਵੇਖੋ ਉਹ ਬੱਲੇ। ਤੇ ਪਾਣੀ ਆਪਾਂ ਲਿਆ ਭਰ ਬੋਤਲ 'ਚ ਤੇ ਫਿਰ ਆਉਣੇ ਆਪਾਂ ਬਾਅਦ 'ਚ। ਤੇ ਬਾਈ ਨੇ ਚਾਹ ਬਣਾਈ ਆ ਤੇ ਕਹਿੰਦਾ ਠੰਡੀ ਹੋ ਜਾਏਗੀ। ਤੇ ਪਾਣੀ ਆ ਰਿਹਾ ਉੱਤੋਂ ਪਹਾੜਾਂ ਤੋਂ। ਆ ਬੱਲੇ, ਚਲੋ ਜੀ। ਇਹ ਕਾਟੇਜ ਉੱਤੇ ਲੈ ਠੰਡੇ ਠਾਰ ਪਾਣੀ ਦੀ ਬੋਤਲ ਆਪਾਂ ਲਈ ਭਰ ਝਰਨੇ ਤੋਂ। ਪਾਣੀ ਬਹੁਤ ਠੰਡਾ, ਹਾ ਹਾ ਹਾ, ਓਹੋ ਹੋ। ਇਹ ਝਰਨਾ ਉੱਤੋਂ ਆਉਂਦਾ ਪਹਾੜਾਂ 'ਚੋਂ। ਤੇ ਮੈਂ ਉਹ ਜਿੱਥੇ ਤੱਕ ਜਾਇਆ, ਮੈਂ ਅੱਗੋਂ ਦੇਖਣ ਗਿਆ, ਮੈਂ ਜਿੱਥੇ ਤੱਕ ਜਾਇਆ ਗਿਆ ਮੈਂ ਵੇਖ ਕੇ ਆਇਆ। ਪਾਣੀ ਬਹੁਤ ਬਈ ਠੰਡਾ ਤੇ ਸਾਫ ਸੁਥਰਾ, ਜਿਵੇਂ ਆਪਾਂ ਪੀਨੇ ਨਾ ਘਰਾਂ 'ਚ ਪਾਣੀ ਦੂਜਾ ਫਿਲਟਰਾਂ ਦਾ, ਤੇ ਵਿੱਚ ਪੱਥਰ ਜੇ ਪਾ ਦਿੰਦੇ ਨਕਲੀ ਜੇ। ਇਹ ਆ ਅਸਲੀ ਪਾਣੀ ਬਈ ਜਿਹੜਾ ਪੱਥਰਾਂ 'ਚ ਵੱਜ ਵੱਜ ਕੇ ਆਉਂਦਾ। ਐ ਵੱਜਦਾ ਪੱਥਰ, ਕਦੀ ਇਹ ਪੱਥਰ 'ਚ ਵੱਜ, ਕਦੀ ਇਹਦੇ ਵੱਜ, ਕਦੀ ਉਹਦੇ 'ਚ, ਉਹ ਜਾਂਦਾ ਜੀ।